ਵਲਟੋਹਾ ਵਿਖੇ ਅਣਵਸਤਰ ਕਰਕੇ ਗਲੀਆਂ 'ਚ ਘੁਮਾਉਣ ਵਾਲੀ ਔਰਤ ਦੇ ਘਰ ਪਹੁੰਚੇ ਸਾਬਕਾ ਅਨੁਸੂਚਿਤ ਜਾਤੀ ਦੇ ਚੇਅਰਮੈਨ ਵਿਜੇ ਸਾਂਪਲਾ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਹਾ ਵਿਖੇ ਅੱਜ ਦਿਨ ਐਤਵਾਰ ਬਾਰਾਂ ਵਜੇ ਦੇ ਕਰੀਬ ਸਾਬਕਾ ਅਨੁਸੂਚਿਤ ਜਾਤੀ ਦੇ ਚੇਅਰਮੈਨ ਵਿਜੇ ਸਾਂਪਲਾ ਕੁਲਵਿੰਦਰ ਕੌਰ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਵੀਡੀਓ ਬਣਾਉਣ ਵਾਲੇ ਵਿਅਕਤੀਆਂ ਨੂੰ ਸਖਤ ਸ਼ਬਦਾਂ ਵਿੱਚ ਸਜ਼ਾ ਦਿਵਾਉਣ ਦੀ ਅਪੀਲ ਕੀਤੀ। ਉੱਥੇ ਹੀ ਉਹਨਾਂ ਕਿਹਾ ਕਿ ਇਹ ਘਟਨਾ ਕਾਫੀ ਸ਼ਰਮਨਾਕ ਹੈ, ਪ੍ਰਸ਼ਾਸਨ ਨੂੰ ਇਸ ਵੱਲ ਡੂੰਘਾਈ ਨਾਲ ਧਿਆਨ ਦੇਣਾ ਚਾਹੀਦਾ ਹੈ। ਹੋਰ ਕੀ ਆਖਿਆ ਸਾਬਕਾ ਚੇਅਰਮੈਨ ਨੇ, ਆਓ ਸੁਣਦੇ ਹਾਂ।
ਅੱਜ ਮੈਂ ਪਿੰਡ ਵਲਟੋਹਾ ਵਿਖੇ ਉਸ ਭੈਣ ਦੇ ਘਰ ਆਇਆ ਔਰ ਉਹਦੇ ਨਾਲ ਜਿਹੜੀ ਉਸ ਵਾਰਦਾਤ ਦੀ ਸਾਰੀ ਘਟਨਾ ਦਾ ਵੇਰਵਾ ਵੀ ਲਿਆ ਆ। ਮੇਰੀ ਗੱਲ ਐਸਐਸਪੀ ਸਾਹਿਬ ਨਾਲ ਵੀ ਹੋਈ ਹੈ ਔਰ ਉਹਨਾਂ ਨੇ ਹੀ ਦੱਸਿਆ ਕਿ ਵੀ ਅਸੀਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਪੰਜਵਾਂ ਜਿਹੜਾ ਆ ਉਹ ਆਇਡੈਂਟੀਫਾਈ ਕਰਕੇ ਉਹਦੀ ਵੀ ਵੀਡੀਓ ਦੇ ਉੱਤੇ ਦੇਖ ਕੇ ਉਹਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ। ਪਰ ਇਹਦੇ 'ਚ ਜਿਹੜਾ ਦੇ- ਦੇਖਣ ਵਾਲੀ ਗੱਲ ਹੈ ਕਿ ਵੀ ਉਹ ਇਕੱਤੀ ਤਰੀਕ ਦੀ ਘਟਨਾ ਹੈ ਔਰ ਇੱਕ ਤਰੀਕ ਨੂੰ ਉਹਨਾਂ ਨੇ, ਇਹਨਾਂ ਭੈਣ ਜੀ ਨੇ ਆਪਣੀ ਕੰਪਲੇਂਟ ਜਿਹੜੀ ਥਾਣੇ ਦੇ ਦਿੱਤੀ, ਜਦ ਕਿ ਥਾਣੇ ਦੇ ਵਿੱਚ ਇੱਕ ਬੜਾ ਸੀਰੀਅਸ ਮੈਟਰ ਹੈ। ਔਰ ਜਦੋਂ ਦਾ ਸਾਡੇ ਧਿਆਨ ਚ ਆਇਆ ਪੂਰੇ, ਕਿਉਂਕਿ ਦਿੱਲੀ ਵੀ ਇਹਦੀ ਬਹੁਤ ਹਲਚਲ ਹੈ, ਇੱਥੇ ਵੀ, ਪੂਰੇ ਪੰਜਾਬ 'ਚ ਵੀ, ਔਰ ਮੀਡੀਆ ਨੇ ਪੂਰਾ ਜਿਹੜੇ ਉਹਨੂੰ ਦਿਖਾ ਲਿਆ, ਉਹ ਦੇਖ ਕੇ ਰੌਂਗਟੇ ਖੜੇ ਹੁੰਦੇ ਕਿ ਪੰਜਾਬ ਦੇ ਵਿੱਚ ਕਦੀ ਇਹੋ ਜਿਹੀਆਂ ਘਟਨਾਵਾਂ ਨਹੀਂ ਸੀ ਦੇਖੀਆਂ ਸੀ। ਬਹੁਤ ਸਾਰੇ ਅਤਿਆਚਾਰ ਹੁੰਦੇ, ਅਮ, ਸਭ ਕੁਝ ਹੁੰਦਾ ਹੈ, ਪਰ ਇਸ ਤਰ੍ਹਾਂ ਦਾ ਨਿਰਵਸਤਰ ਕਰਕੇ ਘੁਮਾਉਣਾ ਜਾਂ ਉਹਨਾਂ ਦਾ ਪਿੰਡ 'ਚ ਉਹਨੂੰ ਬੇਇੱਜ਼ਤ ਕਰਨਾ, ਇਹ ਪਹਿਲੀ ਵਾਰ ਮੈਨੂੰ ਇੱਥੇ ਦੇਖਿਆ ਕਿ ਪੰਜਾਬ 'ਚ ਐਸੀ ਘਟਨਾ ਸੀ ਪਹਿਲਾਂ ਕਦੀ ਸੁਣੀ ਨਹੀਂ ਸੀ। ਔਰ ਦੁੱਖ ਦੀ ਜਿਹੜੀ ਗੱਲ ਇਹ ਹੈ ਕਿ ਵੀ ਜਦੋਂ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਸ ਥਾਣੇ ਦੀ ਜਿਹੜੀ ਵਲਟੋਹਾ ਦੀ ਐਸਐਚਓ ਵੀ ਜਿਹੜੀ ਆ, ਉਹ ਵੀ ਇੱਕ ਵੂਮਨ ਹੈ। ਔਰ ਇੱਕ ਵੂਮਨ ਨੂੰ ਵੂਮਨ ਦੀ ਜਿਹੜੀ ਆ ਉਸ ਦਰਦ ਨੂੰ ਪਛਾਣਨਾ ਬਹੁਤ ਜ਼ਰੂਰੀ ਚਾਹੀਦਾ ਸੀ ਔਰ ਉਹਨੂੰ ਜਿਹੜੀ ਡਿਲੇ ਕੀਤੀ ਹੈ, ਐਫ ਆਈ ਆਰ ਕੀਤੀ ਹੈ ਤਿੰਨ ਤਰੀਕ ਨੂੰ, ਜਦ ਕਿ ਪੁਲਿਸ ਦਾ ਇਹ ਕਹਿਣਾ ਕਿ ਸਾਨੂੰ ਉਹਨਾਂ ਨੇ ਕੰਪਲੇਂਟ ਤਾਂ ਦਿੱਤੀ ਇੱਕ ਤਰੀਕ ਨੂੰ, ਪਰ ਸਾਨੂੰ ਜਿਹੜੇ ਸਟੇਟਮੈਂਟ ਜਿਹੜੀ ਹੈ ਉਹ ਇਹਨਾਂ ਨੇ ਤਿੰਨ ਤਰੀਕ ਨੂੰ ਦਿੱਤੀ ਹੈ। ਮੇਰਾ ਖਿਆਲ ਇਹਦਾ ਕੋਈ ਔਚਿਤਯ ਨਹੀਂ ਬਣਦਾ। ਜਦੋਂ ਇੱਕ ਐਸੀ ਘਟਨਾ ਆ ਗਈ, ਕੰਪਲੇਂਟ ਦੇ ਦਿੱਤੀ ਔਰ ਉਸ ਤੋਂ ਬਾਅਦ ਇਹਨੂੰ ਇਮੀਡੀਏਟਲੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਸੀ। ਔਰ ਮੈਂ ਸਮਝਦਾ ਕਿ ਪੰਜਾਬ ਜਿਹੜੀ ਪੁਲਿਸ ਨੇ ਆਪਣੀ ਕਾਰਵਾਈ ਜਿਹੜੀ ਹੈ ਉਹ ਬੜੀ ਢਿੱਲ ਮਠੱਲ ਨਾਲ ਜਿਹੜੀ ਕੀਤੀ ਹੈ, ਜਿਹੜਾ ਕਿ ਇੱਕ ਨਿੰਦਣਯੋਗ ਹੈ ਔਰ ਉਹਦੇ ਤੇ ਕਾਰਵਾਈ ਜਿਹੜੀ ਬਣਦੀ ਹੈ, ਕਾਰਵਾਈ ਕਰਨ ਦੀ ਲੋੜ ਵੀ ਹੈ। ਔਰ ਇਹ ਕਿਤੇ ਨਾ ਕਿਤੇ ਵੱਧਦੇ ਜਿਹੜੇ ਪੰਜਾਬ ਜਿਹੜੇ ਜਿਗਰੇ ਜਿਹੜੇ ਲੋਕਾਂ ਦੇ ਵੱਧਦੇ ਜਾ ਰਹੇ ਨੇ, ਔਰ ਇਹ ਦੇਖ ਕੇ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਕਈ ਵਾਰੀ ਇਹ ਬੜੀ ਚਿੰਤਾ ਦਾ ਵਿਸ਼ਾ ਵੀ, ਰੂਹ ਕੰਬਦੀ ਹੈ ਕਿ ਅਸੀਂ ਕਿਹੋ ਜਿਹੇ ਪਾਸੇ ਤੁਰ ਪਏ ਹਾਂ।
ਔਰ ਇਹ ਨਿੰਦਣਯੋਗ ਘਟਨਾ ਆ, ਅਸੀਂ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਪਰ ਉੱਥੇ ਨਾਲ ਨਾਲ ਮੈਂ ਇਹ ਵੀ ਕਹਾਂਗਾ ਕਿ ਜਿਹੜੀ ਲੋਕਲ ਪੁਲਿਸ ਦੀ ਜਿਹੜੀ ਆ, ਉਹ ਵੀ ਇਹ ਕਹਿ ਸਕਦੇ ਆ ਕਿ ਗੈਰ ਜ਼ਿੰਮੇਵਾਰਾਨਾ ਉਹਨਾਂ ਨੇ ਆਪਣਾ ਫਰਜ਼ ਨਿਭਾਇਆ।